ਇੱਕ ਗੀਤ ਹੈ ਕਿ ਇੱਕ ਵੀਰ ਦਈਂ ਵੇ ਰੱਬਾ, ਸਹੁੰ ਖਾਣ ਨੂੰ ਬੜਾ ਹੀ ਚਿੱਤ ਕਰਦਾ। ਜਾਣੀ ਭੈਣ ਤੇ ਭਰਾ ਦਾ ਰਿਸ਼ਤਾ ਬੜਾ ਹੀ ਪਾਕ ਪਵਿੱਤਰ ਰਿਸ਼ਤਾ ਹੈ। ਭੈਣਾਂ ਆਪਣੇ ਭਰਾਵਾਂ ਉੱਤੋਂ ਜਾਨ ਵਾਰਦੀਆਂ ਨੇ ਤੇ ਭਰਾ ਵੀ ਆਪਣੀਆਂ ਭੈਣਾਂ ਦੀ ਰੱਖਿਆ ਕਰਦੇ ਨੇ, ਉਹਨਾਂ ਨੂੰ ਬੜਾ ਪਿਆਰ ਕਰਦੇ ਨੇ। ਪਰ ਅੱਜ ਦੀ ਜੋ ਸੱਚੀ ਘਟਨਾ ਹੈ, ਉਸ ਵਿੱਚ ਏਦੂੰ ਬਿਲਕੁਲ ਉਲਟ ਹੁੰਦਾ ਹੈ। ਇੱਕ 5 ਸਾਲਾ ਭਰਾ, ਛੋਟਾ ਬੱਚਾ ਅਚਾਨਕ ਗਾਇਬ ਹੋ ਜਾਂਦਾ ਹੈ। ਉਸ ਦੀ ਤਲਾਸ਼ ਕੀਤੀ ਜਾਂਦੀ ਹੈ, ਪਰ ਜਦੋਂ 2 ਦਿਨਾਂ ਬਾਅਦ ਉਹ ਜਿਸ ਹਾਲਤ ਦੇ ਵਿੱਚ ਮਿਲਦਾ ਹੈ, ਉਸ ਨੂੰ ਦੇਖ ਕੇ ਸਭ ਲੋਕਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਤੇ ਜਦੋਂ ਉਸ ਨੂੰ ਉਸ ਹਾਲਤ ਵਿੱਚ ਪਹੁੰਚਾਉਣ ਵਾਲੇ ਬਾਰੇ ਪਤਾ ਲੱਗਦਾ ਹੈ, ਫੇਰ ਤਾਂ ਲੋਕਾਂ ਦੀ ਹੈਰਾਨੀ ਦਾ ਟਿਕਾਣਾ ਨਹੀਂ ਰਹਿੰਦਾ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਕਾਨਪੁਰ ਦੇ ਅਧੀਨ ਪੈਂਦੇ ਥਾਣਾ ਸਜੇਤੀ ਦੇ ਅਧੀਨ ਪੈਂਦੇ ਪਿੰਡ ਬੀਰਬਲ ਪੁਰ ਦੀ। ਇੱਥੋਂ ਦਾ ਰਹਿਣ ਵਾਲਾ ਸੰਜੇ ਨਿਸ਼ਾਦ, ਜੋ ਕਿ ਆਪਣੇ ਪਰਿਵਾਰ ਨਾਲ ਬੜਾ ਖੁਸ਼ ਰਹਿੰਦਾ ਸੀ। ਉਸ ਦਾ ਇੱਕ ਪੁੱਤਰ ਸੀ 5 ਸਾਲਾ ਸਾਹਿਲ। ਗੱਲ ਹੈ 29 ਜੁਲਾਈ 2024 ਦੀ। ਉਹ ਬਾਹਰ ਖੇਡ ਰਿਹਾ ਸੀ, ਜਾਣੀ 5 ਸਾਲਾ ਸਾਹਿਲ ਖੇਡ ਰਿਹਾ ਸੀ। ਖੇਡਦੇ ਖੇਡਦੇ ਅਚਾਨਕ ਉਹ ਗਾਇਬ ਹੋ ਜਾਂਦਾ ਹੈ। ਜਦੋਂ ਗਾਇਬ ਹੁੰਦਾ ਹੈ ਤਾਂ ਉਸ ਦੀ ਤਲਾਸ਼ ਕੀਤੀ ਜਾਂਦੀ ਹੈ, ਕਿਉਂਕਿ ਮਾਤਾ ਪਿਤਾ ਪਰੇਸ਼ਾਨ ਹੋ ਜਾਂਦੇ ਨੇ ਕਿ ਸਾਡਾ 5 ਸਾਲਾ ਬੱਚਾ ਗਿਆ ਤਾਂ ਗਿਆ ਕਿੱਥੇ। ਹੁਣ ਉਸ ਦੀ ਤਲਾਸ਼ ਸ਼ੁਰੂ ਕੀਤੀ ਜਾਂਦੀ ਹੈ। ਇੱਧਰੋਂ ਉੱਧਰੋਂ ਸਭ ਕਿਤੋਂ ਉਸ ਬਾਰੇ ਪੁੱਛਿਆ ਜਾਂਦਾ ਹੈ, ਸਾਰੇ ਪਿੰਡ ਵਿੱਚ ਉਸ ਬਾਰੇ ਪੁੱਛਿਆ ਜਾਂਦਾ ਹੈ, ਪਰ ਉਹ ਨਹੀਂ ਮਿਲਦਾ। 29 ਜੁਲਾਈ ਦੀ ਗੱਲ ਹੁੰਦੀ ਹੈ, ਤਕਰੀਬਨ 2 ਦਿਨ ਲੰਘ ਜਾਂਦੇ ਨੇ, ਪਰ ਉਸ ਦਾ ਕੁਝ ਵੀ ਪਤਾ ਨਹੀਂ ਲੱਗਦਾ। ਸਜੇਤੀ ਥਾਣੇ ਦੇ ਵਿੱਚ ਪੁਲਿਸ ਨੂੰ ਰਿਪੋਰਟ ਕੀਤੀ ਜਾਂਦੀ ਹੈ। ਪੁਲਿਸ ਇਸ ਗੁੰਮਸ਼ੁਦਗੀ ਦੀ ਰਿਪੋਰਟ ਨੂੰ ਦਰਜ ਕਰਨ ਤੋਂ ਬਾਅਦ ਤਲਾਸ਼ ਕਰਦੀ ਹੈ, ਜਾਣੀ ਹੁਣ ਪੁੱਛਗਿੱਛ ਕਰਦੀ ਹੈ, ਜਾਂਚ ਕਰਦੀ ਹੈ। ਪੁਲਿਸ ਜਦੋਂ ਜਾਂਚ ਕਰ ਰਹੀ ਸੀ, ਜਾਂਚ ਕਰਦੇ ਕਰਦੇ ਪੁਲਿਸ ਨੂੰ ਪਤਾ ਲੱਗਿਆ ਕਿ ਜੋ ਇਹ ਸੰਜੇ ਹੈ, ਇਸ ਦਾ ਇੱਕ ਭਰਾ ਰਮੇਸ਼, ਜੋ ਕਿ ਗੁਜਰਾਤ ਦੇ ਵਿੱਚ ਕੰਮ ਕਰਦਾ ਹੈ, ਨੌਕਰੀ ਕਰਦਾ ਹੈ, ਤੇ ਇੱਥੇ ਹੀ ਸੰਜੇ ਦੇ ਘਰ ਦੇ ਨਾਲ ਹੀ ਉਸ ਦਾ ਵੀ ਘਰ ਹੈ ਤੇ ਉਸ ਦੀਆਂ 2 ਬੇਟੀਆਂ ਨੇ, ਇੱਕ 17 ਸਾਲਾ ਤੇ ਇੱਕ 7 ਸਾਲਾ।
ਇਹਨਾਂ ਦੇ ਨਾਲ ਜੋ ਸੰਜੇ ਸੀ ਉਸ ਦਾ ਡਿਸਪਿਊਟ ਰਹਿੰਦਾ ਸੀ, ਯਾਨੀ ਉਹਨਾਂ ਦਾ ਕਿਤੇ ਨਾ ਕਿਤੇ ਝਗੜਾ ਹੁੰਦਾ ਰਹਿੰਦਾ ਸੀ। ਜਦੋਂ ਇਹ ਗੱਲ ਪੁਲਿਸ ਨੂੰ ਪਤਾ ਲੱਗਦੀ ਹੈ ਤਾਂ ਪੁਲਿਸ ਰਮੇਸ਼ ਦੀਆਂ ਬੇਟੀਆਂ ਦੇ ਕੋਲ ਜਾਂਦੀ ਹੈ, 17 ਸਾਲਾਂ ਤੇ 7 ਸਾਲਾਂ, ਦੋਨਾਂ ਨੂੰ ਪੁੱਛਦੀ ਹੈ ਕਿ ਤੁਹਾਨੂੰ ਸਾਹਿਲ ਬਾਰੇ ਕੁਝ ਪਤਾ? ਪਰ ਉਹ ਦੋਨੋਂ ਹੀ ਇਨਕਾਰ ਕਰ ਦਿੰਦੀਆਂ ਕਿ ਸਾਨੂੰ ਉਸ ਬਾਰੇ ਕੁਝ ਨਹੀਂ ਪਤਾ। ਉਸ ਤੋਂ ਬਾਅਦ ਫਿਰ ਪੁਲਿਸ ਛਾਣਬੀਨ ਕਰਦੀ ਹੈ, ਜਾਂਚ ਕਰਦੀ ਹੈ, ਤਾਂ ਪੁਲਿਸ ਨੂੰ ਇੱਕ ਪਸ਼ੂਆਂ ਵਾਲੇ ਬਾੜੇ ਦੇ ਵਿੱਚੋਂ, ਜੋ ਕਿ ਸੰਜੇ ਦੇ ਭਰਾ ਦਾ ਹੀ ਹੁੰਦਾ ਹੈ, ਬਾੜੇ ਦੇ ਵਿੱਚ ਇੱਕ ਜਗ੍ਹਾ ਸ਼ੱਕੀ ਲੱਗਦੀ ਹੈ, ਕਿਉਂਕਿ ਉੱਥੇ ਤਾਜ਼ੀ ਮਿੱਟੀ ਐਦਾਂ ਲੱਗ ਰਿਹਾ ਸੀ ਕਿ ਜਿਵੇਂ ਤਾਜ਼ਾ ਟੋਇਆ ਪੱਟਿਆ ਹੁੰਦਾ ਹੈ। ਪੁਲਿਸ ਨੂੰ ਸ਼ੱਕ ਹੋਇਆ ਤਾਂ ਪੁਲਿਸ ਨੇ ਉਹ ਟੋਏ ਨੂੰ ਦੁਬਾਰਾ ਤੋਂ ਪੱਟਿਆ, ਕਿਉਂਕਿ ਉਸ ਉੱਪਰ ਮਿੱਟੀ ਪਾਈ ਹੋਈ ਸੀ। ਜਦੋਂ ਹੀ ਉਸ ਟੋਏ ਨੂੰ ਪੱਟਿਆ ਤਾਂ ਪੁਲਿਸ ਦੀ ਹੈਰਾਨੀ ਦਾ ਟਿਕਾਣਾ ਨਹੀਂ ਰਿਹਾ। ਆਸੇ-ਪਾਸੇ ਖੜੇ ਲੋਕਾਂ ਦੇ ਪੈਰਾਂ ਹੇਠੋਂ ਵੀ ਜ਼ਮੀਨ ਨਿਕਲ ਗਈ, ਕਿਉਂਕਿ ਸਾਹਿਲ 5 ਸਾਲਾ ਉਹ ਇਸ ਟੋਏ ਦੇ ਵਿੱਚ ਮਾਰ ਕੇ ਦੱਬਿਆ ਹੋਇਆ ਸੀ। ਹੁਣ ਪੁਲਿਸ ਉਸ 17 ਸਾਲਾ ਕੁੜੀ ਤੇ 7 ਸਾਲਾ ਕੁੜੀ ਤੋਂ ਪੁੱਛਗਿੱਛ ਕਰਦੀ ਹੈ, ਪੁੱਛਦੀ ਹੈ ਕਿ ਤੁਸੀਂ ਇਸ ਬਾਰੇ ਕੀ ਜਾਣਦੇ ਹੋ, ਇਹ ਕਿਸ ਨੇ ਕੀਤਾ? ਪਰ 17 ਸਾਲਾ ਕੁੜੀ ਬਿਲਕੁਲ ਸਾਫ਼ ਮੁੱਕਰ ਜਾਂਦੀ ਹੈ ਕਿ ਸਾਨੂੰ ਇਸ ਬਾਰੇ ਨਹੀਂ ਪਤਾ। ਪਰ ਉਸ ਤੋਂ ਬਾਅਦ ਡੀਐਸਪੀ ਅੰਕਿਤਾ ਸ਼ਰਮਾ, ਜੋ ਉਸ ਦੀ 7 ਸਾਲਾ ਭੈਣ ਹੁੰਦੀ ਹੈ, ਉਸ ਨੂੰ ਬਿਸਕੁਟ ਦਿੰਦੇ ਆ ਤੇ ਉਸ ਨੂੰ ਬੜੇ ਪਿਆਰ ਨਾਲ ਪੁੱਛਦੇ ਆ ਕਿ ਤੂੰ ਦੱਸ ਇਸ ਨੂੰ ਕਿਸ ਨੇ ਮਾਰਿਆ? ਤਾਂ ਉਹ 7 ਸਾਲਾ ਕੁੜੀ ਦੱਸਦੀ ਹੈ ਕਿ ਸਾਹਿਲ ਨੂੰ ਮੇਰੀ ਵੱਡੀ ਭੈਣ ਨੇ ਮਾਰਿਆ, ਜਾਣੀ ਦੀਦੀ ਨੇ ਮਾਰਿਆ। ਜਦੋਂ ਇਹ ਗੱਲ ਪੁਲਿਸ ਨੂੰ ਪਤਾ ਲੱਗਦੀ ਹੈ ਤਾਂ ਪੁਲਿਸ ਉਸ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ। ਉਸ ਤੋਂ ਬਾਅਦ ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਕਿ ਤੂੰ ਇਸ ਦਾ ਕਤਲ ਕਿਉਂ ਕੀਤਾ? ਇਹ ਤਾਂ ਤੇਰਾ ਛੋਟਾ ਭਰਾ ਸੀ, 5 ਸਾਲਾ ਮਾਸੂਮ ਸੀ, ਤੂੰ ਇਸ ਦਾ ਕਤਲ ਕਿਉਂ ਕਰ ਦਿੱਤਾ? ਤਾਂ ਉਹ ਦੱਸਦੀ ਹੈ ਕਿ ਮੇਰੇ ਚਾਚੇ ਦੇ ਘਰ ਕੁਝ ਵੀ ਹੁੰਦਾ, ਉਹ ਸਾਰਾ ਇਲਜ਼ਾਮ ਮੇਰੇ ਉੱਤੇ ਲਗਾਉਂਦਾ। 16 ਜੂਨ ਨੂੰ ਇਸ ਦੇ ਘਰੋਂ, ਚਾਚੇ ਦੇ ਘਰੋਂ ਮੋਬਾਈਲ ਗਾਇਬ ਹੋ ਗਿਆ ਤੇ ਉਸ ਦੀ ਚੋਰੀ ਦਾ ਇਲਜ਼ਾਮ ਵੀ ਇਸ ਨੇ ਮੇਰੇ ਉੱਤੇ ਲਗਾ ਦਿੱਤਾ ਤੇ ਮੈਂ ਸੋਚਿਆ ਕਿ ਇਸ ਨੂੰ ਸਬਕ ਸਿਖਾ ਕੇ ਰਹਾਂਗੀ ਤੇ ਉਸ ਤੋਂ ਬਾਅਦ ਮੈਂ ਇਸ ਦੇ ਬੱਚੇ ਨੂੰ 29 ਜੁਲਾਈ ਨੂੰ ਪਹਿਲਾਂ ਮਾਰਿਆ, ਮਾਰਨ ਤੋਂ ਬਾਅਦ ਟੋਆ ਪੱਟ ਕੇ ਦੱਬ ਦਿੱਤਾ। ਪੁਲਿਸ ਮੁਤਾਬਕ ਜੋ ਉਹ 17 ਸਾਲਾ ਕੁੜੀ ਸੀ, ਉਸ ਨੇ ਇਸ ਜੁਰਮ ਨੂੰ ਕਬੂਲ ਕਰ ਲਿਆ ਕਿ ਹਾਂ, ਮੈਂ ਹੀ ਉਸ ਦਾ ਕਤਲ ਕੀਤਾ। ਜੋ ਸੰਜੇ ਨਿਸ਼ਾਦ ਆ, ਜਿਸ ਦਾ ਬੇਟਾ ਸਾਹਿਲ ਦੀ ਹੱਤਿਆ ਹੋਈ ਹੈ, ਉਸ ਨੇ ਦੱਸਿਆ ਕਿ ਇਹ ਕੁੜੀ, ਇਸ ਨੇ ਪਹਿਲਾਂ ਆਪਣੇ ਪਿਤਾ ਦਾ ਵੀ ਮੋਬਾਈਲ ਚੋਰੀ ਕਰ ਲਿਆ ਸੀ ਤੇ ਇਹ ਮੰਨੀ ਨਹੀਂ ਸੀ ਕਿ ਮੈਂ ਉਸ ਦਾ ਮੋਬਾਈਲ ਚੋਰੀ ਕੀਤਾ, ਪਰ ਜਦੋਂ ਇਹ ਮੋਬਾਈਲ ਉੱਤੇ ਗੱਲ ਕਰਦੀ ਫੜੀ ਗਈ ਤਾਂ ਉਸ ਤੋਂ ਬਾਅਦ ਪਤਾ ਲੱਗਿਆ ਕਿ ਹਾਂ, ਇਸ ਨੇ ਹੀ ਆਪਣੇ ਪਿਤਾ ਦਾ ਮੋਬਾਈਲ ਚੋਰੀ ਕੀਤਾ ਸੀ ਤੇ ਜੋ ਮੇਰਾ ਮੋਬਾਈਲ ਵੀ ਗਾਇਬ ਹੋਇਆ ਸੀ, ਉਹ ਵੀ ਸਾਨੂੰ ਪੂਰਾ ਸ਼ੱਕ ਹੈ ਕਿ ਇਸ ਨੇ ਹੀ ਗਾਇਬ ਕੀਤਾ ਸੀ, ਇਸ ਨੇ ਹੀ ਚੋਰੀ ਕੀਤੀ ਸੀ। ਪਰ ਮੋਬਾਈਲ ਤਾਂ ਫੇਰ ਮਿਲ ਜਾਏਗਾ, ਪਰ ਬੱਚਾ ਜੋ 5 ਸਾਲਾ ਬੱਚਾ ਜਿਸ ਦਾ ਕਤਲ ਹੋਇਆ, ਜਿਸ ਮਾਸੂਮ ਨੂੰ ਪਤਾ ਵੀ ਨਹੀਂ ਸੀ ਕਿ ਇਹਨਾਂ ਚਾਚੇ ਭਤੀਜੀ ਦੇ ਵਿੱਚ ਕੀ ਲੜਾਈ ਹੈ, ਕੀ ਕਾਰਨ ਹੈ, ਕੀ ਇਹ ਕਰ ਰਹੇ ਨੇ, ਉਸ ਨੂੰ ਇਹਨਾਂ ਦੇ ਝਗੜੇ ਦਾ ਸ਼ਿਕਾਰ ਹੋਣਾ ਪੈ ਗਿਆ। ਆਪਣੀ ਤਾਏ ਦੀ ਕੁੜੀ ਜਾਣੀ ਆਪਣੀ ਵੱਡੀ ਭੈਣ ਦੇ ਗੁੱਸੇ ਦਾ ਸ਼ਿਕਾਰ ਹੋਣਾ ਪੈ ਗਿਆ, ਜਿਸ ਨਾਲ ਉਹ ਮਾਸੂਮ ਨੂੰ ਇਸ ਨੇ ਮਾਰ ਦਿੱਤਾ ਤੇ ਪਸ਼ੂਆਂ ਵਾਲੇ ਬਾੜੇ ਦੇ ਵਿੱਚ ਟੋਆ ਪੱਟ ਕੇ ਦੱਬ ਦਿੱਤਾ। ਸੋ ਜਿਹੜੀ ਇਹ ਘਟਨਾ ਸੀ, ਬੜੀ ਮੰਦਭਾਗੀ ਘਟਨਾ ਸੀ। ਕਿਵੇਂ ਇੱਕ 5 ਸਾਲਾ ਮਾਸੂਮ ਗੁੱਸੇ ਦਾ ਸ਼ਿਕਾਰ ਹੋ ਗਿਆ ਆਪਣੇ ਤਾਏ ਦੀ ਕੁੜੀ ਦੇ, ਜਾਣੀ ਜਿਸ ਨੂੰ ਇਹ ਵੀ ਨਹੀਂ ਪਤਾ ਸੀ ਕਿ ਮੈਨੂੰ ਮੇਰੀ ਵੱਡੀ ਭੈਣ ਕਿਉਂ ਮਾਰ ਰਹੀ ਹੈ, ਮੇਰਾ ਕਸੂਰ ਕੀ ਹੈ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਅੱਜ ਆਪਣੇ ਇਨਸਾਨਾਂ ਦੇ ਵਿੱਚ ਗੁੱਸਾ ਕਿੰਨਾ ਵੱਧ ਗਿਆ, ਕਿੰਨੇ ਆਪਾਂ ਕ੍ਰਿਮੀਨਲ ਦਿਮਾਗ ਵਾਲੇ ਹੋ ਗਏ ਕਿ ਛੋਟੀਆਂ-ਛੋਟੀਆਂ ਗੱਲਾਂ ਪਿੱਛੇ ਆਪਾਂ ਨੂੰ ਪਤਾ ਵੀ ਨਹੀਂ ਲੱਗਦਾ ਕਿ ਆਪਾਂ ਕੀ ਕਰ ਦਿੰਦੇ ਹਾਂ। ਪਰ ਜਦੋਂ ਉਹ ਆਪਾਂ ਕਰ ਦਿੰਦੇ ਹਾਂ ਗੁੱਸੇ ਦੇ ਵਿੱਚ, ਜਦੋਂ ਆਪਣੇ ਕੋਲੋਂ ਕੁਝ ਗਲਤ ਹੋ ਜਾਂਦਾ, ਫਿਰ ਜਦੋਂ ਆਪਾਂ ਬੈਠ ਕੇ ਸੋਚਦੇ ਹਾਂ, ਆਪਣੇ ਗੁੱਸੇ ਦਾ ਖਮਿਆਜਾ ਆਪਣੀ ਜ਼ਿੰਦਗੀ ਨੂੰ ਤਹਿਸ ਨਹਿਸ ਕਰਕੇ ਰੱਖ ਦਿੰਦਾ। ਜਿਵੇਂ ਇਸ ਸੱਚੀ ਘਟਨਾ ਦੇ ਵਿੱਚ ਇਹ 17 ਸਾਲਾ ਕੁੜੀ ਜਿਸ ਨੂੰ ਗੁੱਸਾ ਆਇਆ ਤੇ ਉਸ ਨੇ ਆਪਣੇ 5 ਸਾਲਾ ਭਰਾ, ਛੋਟੇ ਭਰਾ, ਚਾਚੇ ਦੇ ਮੁੰਡੇ ਦਾ ਕਤਲ ਕਰਕੇ ਉਸ ਨੂੰ ਟੋਆ ਪੱਟ ਕੇ ਦੱਬ ਦਿੱਤਾ ਤੇ ਹੁਣ ਉਹ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ ਤੇ ਆਉਣ ਵਾਲੀ ਜ਼ਿੰਦਗੀ ਉਸ ਦੀ ਕਿੱਦਾਂ ਦੀ ਹੋਵੇਗੀ, ਇਹ ਸਭ ਆਪਾਂ ਸੋਚ ਸਕਦੇ ਹਾਂ, ਜਾਣ ਸਕਦੇ ਹਾਂ। ਪਰ ਉਸ ਨੇ ਆਪਣੇ ਗੁੱਸੇ ਤੇ ਕੰਟਰੋਲ ਨਹੀਂ ਕੀਤਾ ਤੇ ਉਸ ਦੇ ਗੁੱਸੇ ਨੇ ਕੀ ਕੁਝ ਕਰਵਾ ਦਿੱਤਾ, ਜੋ ਕਿ ਇਨਸਾਨੀਅਤ ਨੂੰ ਸ਼ਰਮਸ਼ਾਰ ਕਰਨ ਵਾਲਾ ਹੈ ਤੇ ਰਿਸ਼ਤਿਆਂ ਨੂੰ ਵੀ ਸ਼ਰਮਸ਼ਾਰ ਕਰਨ ਵਾਲਾ। ਸੋ ਇਹ ਸਾਰੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਦਾ ਮਾਹੌਲ ਹੈ, ਕਿੱਦਾਂ ਦੇ ਕ੍ਰਾਈਮ ਆਪਣੇ ਆਸੇ-ਪਾਸੇ ਆਪਣੇ ਸਮਾਜ ਦੇ ਵਿੱਚ ਹੋ ਰਿਹਾ ਹੈ। ਇਸ ਲਈ ਹਮੇਸ਼ਾ ਜਾਗਦੇ ਰਹੋ, ਸਤਰਕ ਰਹੋ। ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।